ਮੈਂ ਜਾਨਾ ਖੇਤ ਨੂੰ, ਮੰਗਰੀ ਭੇਜਦੀ ਇਹਨਾਂ ਨੂੰ ਮੇਰੇ।
ਠੀਕ ਹੈ ਬਾਪੂ ਜੀ। ਦੇਖ ਲਾ ਕਿਵੇਂ ਆਰਾਮ ਨਾਲ ਸੁੱਤੇ ਪਏ ਨੇ, ਜਮੀ ਸ਼ਰਮ ਨਹੀਂ ਹੈਗੀ। ਉਹ ਬਾਪੂ ਵੀ ਤਾਂ ਖੇਤ ਵਗ ਗਿਆ, ਐਡੀ ਉਮਰ ਦਾ ਹੋ ਰਿਹਾ ਹੈਗਾ। ਵੀ ਚੌਰਿਆ ਤੇਰੇ ਟੁੱਟੇ ਨੇਗੇ, ਤੂੰ ਵਗ ਜਾ। ਗੋਡੇ ਗੋਡੇ ਸੂਰਜ ਚੜਿਆ ਆ, ਕਹੇ ਤੋਂ ਬਿਨਾਂ ਤਾਂ ਇਹਨਾਂ ਨੂੰ ਔੜਦਾ ਨਹੀਂ ਹੈਗਾ। ਲਾ ਕੇ ਪੱਖਾ ਆਰਾਮ ਨਾਲ ਸੁੱਤੇ ਪਏ ਨੇ। ਪਹਿਲਾਂ ਤਾਂ ਪੱਖਾ ਹੀ ਬੰਦ ਕਰਦੀ ਆ।
ਓ ਬਾਪੂ, ਤੂੰ ਇੱਥੇ ਕੀ ਕਰਦਾ ਬਾਪੂ?
ਕਰਨਾ ਕੀ ਆ, ਉਰੇ ਪਿਆਗਾ ਕੰਜਰ ਦਾ, ਹੋਰ ਮੈਂ ਦੱਸ ਕੀ ਕਰਨਾਗਾ?
ਪਿਆ ਤਾਂ ਤੂੰ ਉੱਥੇ ਦੀ ਰਾਤ।
ਓਏ ਉਹ ਤਾਂ ਤੇਰੀ ਮਾਂ ਦਾ ਮੰਜਾਗਾ, ਮੈਂ ਤਾਂ ਉਰੀ ਪਿਆ ਸੀ।
ਉਹ ਗੰਡਾਸਾ ਦੇਖੀ ਕਿਹਦਾ?
ਜਿਹੜਾ ਮੇਰਾ ਗਾ ਗੱਡਾ ਤਾਂ।
ਤੇਰੀ ਆ ਉਹ। ਬਾਪੂ, ਲੁੱਚ ਬਣੇ ਜੇ ਨਾ ਕਰਿਆ ਕਰ।
ਉਹ ਕੀ ਲੁੱਚਪਣੇ ਕਰ ਲਏ ਮੈਂ? ਕੰਜਰ ਦਾ ਤੜਕੇ ਉੱਠ ਕੇ ਮੇਰੇ ਨਾਲ ਲੜਨ ਲੱਗ ਜਾਂਦਾਗਾ।
ਕੋਈ ਨਾ, ਮੈਂ ਦੱਸੂਗਾ ਬੇਬੇ ਨੂੰ।
ਬੇਬੇ ਨੂੰ ਕਿਹੜਾ ਤੇਰੀ ਨੂੰ ਪਤਾ ਨਹੀਂ ਹੈਗਾ।
ਪਤਾ ਨਹੀਂ ਹੈਗਾ।
ਨਾ ਆਹਾ ਓਏ, ਰਾਤ ਮੈਨੂੰ ਹਨੇਰੇ 'ਚ ਪਤਾ ਨਹੀਂ ਲੱਗਿਆ ਹੈਗਾ। ਆ ਸੱਟ ਕਿੱਥੋਂ ਖਾਧੀ ਆ ਓਏ?
ਸੱਟ ਤਾਂ ਹੀ ਵੱਜੀ।
ਐਂ ਕਿਵੇਂ ਵੱਜੀ?
ਇਹ ਤਾਂ ਮੈਂ ਦੱਸਦੀ ਹੈਗੀ ਕਿਵੇਂ ਵੱਜੀ ਐ।
ਹਾਂ, ਕਰਤੀ ਹੋਊ ਮੇਰੇ ਸਾਲੇ ਨੇ ਕੋਈ ਬਹਿਬਤ।
ਆ ਜਿਹੜਾ ਮੇਰਸੂ ਨਹੀਂ ਹੈਗਾ, ਉਹਨਾਂ ਦੀ ਬੁੜੀ ਨਾਲ ਆਪਣੇ ਬੁੜੇ ਦੀਆਂ ਵੀਡੀਓ ਬਣਾ ਬਣਾ ਕੇ ਪਾਉਂਦਾ ਸੀਗਾ।
ਹਾਂ,
ਉਹ ਆਪਣੇ ਵਾਲਾ ਬੁੜਾ ਨਹੀਂ ਹੈਗਾ ਚੌਰਾ, ਉਹ ਇਹਨੂੰ ਪੈਸਿਆਂ ਪੂਸਿਆਂ ਦਾ ਲਾਲਚ ਦੇ ਦਿੰਦਾ ਹੈਗਾ। ਉਹ ਕਿਤੇ ਇੰਸਟਾ ਉਂਸਟਾ ਤੇ ਚਾੜਤੀ ਗਾਹਾਂ, ਫਿਰ ਉਹਨਾਂ ਨੇ ਧਰ ਲਿਆ ਇਹਨੂੰ ਸਮਾਰ ਕੇ, ਆਹ ਹਾਲ ਕਰਤਾ ਕੁੱਟ-ਕੁੱਟ ਕੇ। ਉਹ ਤਾਂ ਲੱਤ ਬਾਂਹ ਨੀ ਤੋੜੀ ਹੈਗੀ ਇੰਨਾ ਸੁਕਰੇ ਦੀ।
ਫੇਰ ਫੇਰ ਕੀ ਹੋ ਗਿਆ, ਵੀਡੀਓ ਬਣਾਉਣੀ ਆ?
ਫਿਰ ਕੀ ਹੋ ਗਿਆ? ਨਾਲੇ ਉਹਦੇ ਚੌਰੇ ਦੇ ਵੀ ਮੈਂ ਤਾਂ ਕਹਿਣਾ ਕੁੱਟਣੀਆਂ ਸੀ ਲੱਤਾਂ, ਜਿਹੜਾ ਇਹੋ ਜਿਹੇ ਕੰਮ ਕਰਦਾਗਾ।
ਮਾੜੀ ਮਾੜੀ ਗੱਲ ਆ ਵੀਡੀਓ ਬਣਾਉਣੀ ਜੀ।
ਮਾੜੀ ਗੱਲ ਆ, ਨਾਲੇ ਹੋਰ ਲੋਕਾਂ ਦੀਆਂ ਬੁੜੀਆਂ ਨਾਲ ਬਣਾਉਂਗੇ ਹੁਣ?
ਉਹ ਤਾਂ ਉਹਨੇ ਕਹਿਤਾ, ਕਹਿੰਦਾ ਮਾੜੀ ਜੀ ਆ ਮੂਵੀ ਜੀ ਬਣਾ ਦੇ, ਮੈਂ ਬਣਾਤੀ।
ਦੇਖ ਲੈ।
ਉਹ ਤਾਂ ਆਪ ਸਿਰੇ ਦਾ ਛਟਿਆ ਹੋਇਆਗਾ, ਉਹ ਕਿਹੜਾ ਸੰਗ ਸ਼ਰਮ ਮੰਨਦਾ ਕਿਸੇ ਬੁੜੀ ਤੋਂ ਵੀ ਮੇਰੀ ਬੇਇੱਜ਼ਤੀ ਹੋਊਗੀ।
ਆਏ ਨਾ ਬੋਲ ਬਈ ਉਹਨੂੰ।
ਹਾਂ, ਐ ਨਾ ਬੋਲ, ਤੈਨੂੰ ਦੇ ਦਿੰਦਾ ਹੋਊ ਵੀਹ ਪੰਜਾਹ ਰੁਪਏ।
ਭਗਤ ਬੰਦਾ ਉਹ, ਤੁਸੀਂ ਉਹੀ ਦੂਸਰਾ ਲਾਉਣਾ ਵਿਚਾਰੇ ਤੇ।
ਦਾ ਜਾਣਦਾ ਕਿੰਨਾ ਕੁ ਸਾਰਾ ਦਿਨ ਮੋਟਰ।
ਨਾਲੇ ਹੁਣ ਤੂੰ ਵੀ ਇੱਥੇ ਹੀ ਨਾ ਬੈਠਾ ਰਹਿ, ਖੇਤ ਵਗ ਜਾ। ਉਹ ਬਾਪੂ ਖੇਤ ਨੂੰ ਗਿਆਗਾ, ਕਹਿ ਕੇ ਗਿਆ ਮੈਨੂੰ।
ਉਹੀ
ਉਹ ਸੀਰੀ ਹੈਗਾ, ਉਹ ਉੱਥੇ ਸੁੱਖਾ ਮਲੀ ਜਾਂਦਾ ਹੈਗਾ।
ਕੋਈ ਨਾ ਵਗ ਜਾ। ਉਹ ਵਗ ਜਾਨਾ, ਚਾਹ ਪਾਣੀ ਪੀ ਕੇ ਬਾਹਰ ਅੰਦਰ ਤਾਂ ਜਾ ਆਉਣ ਦੇ।
ਇਹਦੀਆਂ ਆਦਤਾਂ ਤਾਂ ਦੇਖ ਲੈ ਆਪ। ਹੁਣ ਮੈਂ ਤੈਨੂੰ ਕੀ ਦੱਸਾਂ।
ਨਾਲੇ ਕੱਖ ਪੰਡਾ ਜਾ ਕੇ ਵੱਢ ਲਿਆ, ਜੇ ਪਸ਼ੂਆਂ ਨੂੰ ਕੁਛ ਪਾਵਾਂਗੇ ਤਾਂ ਹੀ ਉਹ ਦੁੱਧ ਦੇਣਗੀਆਂ।
ਕੋਈ ਨਾ, ਮੈਂ ਤਾਂ ਵਗ ਜਾਣਾ, ਇਹਨੂੰ ਤੇਰੇ ਲਾਡਲੇ ਨੂੰ ਉਹ ਕਰ ਲਾ।
ਚੰਗੀ ਭਲੀ ਨੀਂਦ ਆ ਰਹੀ ਦੀ, ਸਾਰੀ ਖਰਾਬ ਕਰਤੀ।
ਤਾਰੀ ਸੀ ਨਾਲੇ ਹੋਰ।
ਇੱਕੋ ਜਿਹੇ ਹੋਣਗੇ ਪਿਓ ਪੁੱਤ, ਕਿਹਨੂੰ ਕਹਾਂ ਮੈਂ।
ਉਈਓ
ਤੇ ਨਾਲੇ ਤੂੰ ਵੀ ਮਰ ਜਾਣਿਆ, ਸਾਰਾ ਦਿਨ ਬੈਠਾ ਰਹਿਣਾ ਹੈਗਾ।
ਪੈਨ
ਛੁੱਟੀਆਂ ਕਾਹਦੀਆਂ ਹੋ ਗਈਆਂ ਆ? ਤੇਰੇ ਪਿਓ ਨਾਲ ਖੇਤ ਵਗ ਜਿਆ ਕਰ।
ਪੈਨਾ ਬਈ ਮੈਂ ਤਾਂ ਉਈਓ।
ਖੜਾ ਹੋ ਜਾ,
ਸੂਰਜ ਤਾਂ ਬਿਸਤਰੇ 'ਚ ਵੜਨ ਵਾਲਾ ਹੋ ਰਿਹਾਗਾ।
ਟਾਈਮ ਦੇਖ ਲੈ ਮਾੜਾ ਮੋਟਾ।
ਅੜੀ ਜਾਵੇ।
ਚੱਲ ਖੜਾ ਹੋ
ਪੈਨਾ ਬਈ ਜੋ ਪੈਨਾ ਬਈ ਮੈਂ ਤਾਂ ਉਈਓ।
ਜਾ, ਬਾਪੂ ਕਹਿ ਕੇ ਗਿਆ ਖੇਤ ਵਗ ਜਾ ਉਹਦੇ ਨਾਲ।
ਮੈਂ ਤਾਂ ਅੱਧਾ ਘੰਟਾ ਹੋਰ ਪਊਂਗਾ।
ਪੌਣੇ ਛੇ ਹੋ ਗਏ, ਹਜੇ ਤੱਕ ਨਹੀਂ ਆਈ। ਅਰਜਨ ਵਾਂਗੂ ਅੱਜ ਵੀ ਨਿਸ਼ਾਨੇ ਪੱਕੇ ਨੇ, ਅੱਖਾਂ ਬੰਨ ਕੇ ਤੀਰ ਟਿਕਾਣੇ ਗੱਡ ਦਿਆਂਗੇ।
ਅੱਛਾ ਜੀ ਜਨਾਬ ਜੀ, ਜੇ ਮੱਛੀ ਦੀ ਅੱਖ 'ਚ ਨਿਸ਼ਾਨਾ ਲੱਗ ਗਿਆ ਹੋਵੇ ਤਾਂ ਮੇਰੇ ਵੱਲ ਵੀ ਧਿਆਨ ਦੇ ਲਓ।
ਮੇਰਾ ਧਿਆਨ ਤਾਂ ਤੁਹਾਡੇ ਵੱਲੇ ਹੈ ਜੀ, ਤੁਹਾਡੇ ਤੋਂ ਬਿਨਾ ਮੇਰਾ ਧਿਆਨ ਕਿਤੇ ਹੋਰ ਜਾ ਸਕਦਾ ਜਨਾਬ?
ਨਾ ਤੁਸੀਂ ਸਵੇਰੇ ਛੇ ਵਜੇ ਆ ਜਾਂਦੇ ਹੋ, ਕੋਈ ਕੰਮ ਕਾਰ ਹੈ ਨਹੀਂਗਾ, ਇੰਨੇ ਵਿਹਲੇ ਹੋਗੇ?
ਬੇਬੇ ਕਹਿੰਦੀ ਹੁੰਦੀ ਸੀ, ਜੇ ਸਵੇਰੇ ਉੱਠ ਕੇ ਰੱਬ ਦੇ ਦਰ ਤੇ ਮੱਥਾ ਨਾ ਟੇਕੀਏ ਨਾ, ਤਾਂ ਬਰਕਤ ਨਹੀਂ ਹੁੰਦੀ।
ਅੱਛਾ ਜੀ, ਹੋਰ ਕੁਛ?
ਹੋਰ ਤਾਂ ਕੁਝ ਨਹੀਂ ਜੀ।
ਗੱਲ ਸੁਣਿਆ, ਮੈਂ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ।
ਹੂੰ, ਮੈਂ ਵੀ।
ਓ ਯਾਰ ਤੂੰ ਪਾਗਲ ਆ ਅਰਜਨ, ਤੈਨੂੰ ਪਤਾ ਤਾਂ ਹੈਗਾ ਘਰ ਦੇ ਕਦੇ ਵੀ ਨਹੀਂ ਮੰਨਣਗੇ।
ਘਰ ਦੇ ਨਹੀਂ ਮੰਨਣਗੇ, ਤੂੰ ਤਾਂ ਮੰਨੇਗੀ ਨਾ। ਆਪਾਂ ਇੱਥੋਂ ਕਿਤੇ ਦੂਰ ਚਲੇ ਜਾਂਦੇ ਆ, ਜਿੱਥੇ ਕੋਈ ਵੀ ਨਹੀਂ ਹੋ, ਸਿਰਫ ਤੂੰ ਤੇ ਮੈਂ ਹੋਵਾਂਗੇ। ਮੈਂ ਕੁਝ ਵੀ ਕਰੂੰ, ਮੈਂ ਦਿਨ ਰਾਤ ਕੰਮ ਕਰੂੰ, ਪਰ ਤੈਨੂੰ ਭੁੱਖੀ ਨਹੀਂ ਮਰਨ ਦਿੰਦਾ।
ਇਹੋ ਜਿਹੀਆਂ ਗੱਲਾਂ ਕਰੀ ਜਾਂਦਾ, ਇਹ ਗੱਲਾਂ ਨਾ ਕਿਸੇ ਕਹਾਣੀਆਂ 'ਚ ਚੰਗਾ ਲੱਗਦੀਆਂ ਨੇ, ਅਸਲ ਜ਼ਿੰਦਗੀ 'ਚ ਨਹੀਂ। ਨਾਲ ਤੂੰ ਹੁਣ ਅਸਲ ਜ਼ਿੰਦਗੀ 'ਚ ਆ ਜਾ। ਤੈਨੂੰ ਪਤਾ ਤਾਂ ਹੈਗਾ ਮੈਂ ਪਾਪਾ ਨਾਲ ਗੱਲ ਕੀਤੀ ਸੀ, ਮੰਨੇ ਉਹ? ਨਹੀਂ ਮੰਨੇ ਨਾ, ਫਿਰ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ?
ਸਾਥ ਛੱਡਣ ਵਾਲੇ ਨੂੰ ਬਹਾਨਾ ਚਾਹੀਦਾ ਹੁੰਦਾ, ਨਿਭਾਉਣ ਵਾਲੇ ਤਾਂ ਮੌਤ ਦੇ ਦਰਵਾਜ਼ੇ ਤੱਕ ਵੀ ਸਾਥ ਨਹੀਂ ਛੱਡਦੇ।
ਬਸ ਕਰ, ਵੈਸੇ ਵੀ ਮੈਂ ਤਾਂ ਇਹ ਦੱਸਣ ਆਈ ਸੀ ਵੀ ਮੈਂ ਜਾ ਰਹੀ ਹੈਗੀ,
ਮਤਲਬ
ਮੈਂ ਕੈਨੇਡਾ ਜਾ ਰਹੀ ਹਾਂ।
ਕੈਨੇਡਾ
ਹਾਂ, ਤੇ ਆਹ ਆਪਣੀ ਆਖਰੀ ਮੁਲਾਕਾਤ ਸੀ।
ਆ
ਚੰਗਾ ਹੁਣ ਮੈਨੂੰ ਜਾਣ ਦੇ, ਮੈਂ ਮੱਥਾ ਟੇਕ ਕੇ ਆਉਣਾ।
ਭੁਗਤਣੀਆਂ ਪੈਂਦੀਆਂ ਕਿਸੇ ਨਾਲ ਕਰੀ ਆ, ਦਰਗਾਹਾਂ ਤੇ ਜਾਣ ਨਾਲ ਗੁਨਾਹ ਮਾਫ ਨਹੀਂ ਹੁੰਦੇ। ਕੀ ਹੋਇਆ ਜੇ ਪੂਰੇ ਨਹੀਂ ਹੋਏ? ਚੱਲ ਕੋਈ ਗੱਲ ਨਹੀਂ, ਪਰ ਜੋ ਸੁਪਨੇ ਤੂੰ ਦਿਖਾਏ ਸੀ, ਉਹ ਰੱਬ ਦੀ ਸੋਹਣੇ ਬਹੁਤ ਸੀ।
ਮੇਰੇ ਜਾਣ ਨਾਲ ਤੇਰਾ ਕੀ ਵਗ ਜੂ?
ਮੇਰਾ ਤਾਂ ਸਭ ਕੁਝ ਹੀ ਤੂੰ ਸੀ।
ਵੈਸੇ ਆਪਣੀ ਕਿਸਮਤ ਨੇ ਕੀ ਮਿਲਣਾ, ਆਪਣੇ ਤਾਂ ਕੱਦ ਵੀ ਨਹੀਂ ਮਿਲਦੇ।
ਠੀਕ ਹੈ ਤੂੰ?
ਠੀਕ ਆ ਮੈਂ ਤਾਂ, ਮੈਂ ਬਸ ਆਪਣੇ ਕੋਲੋਂ ਆਪਣੀ ਕਦਰ ਗਵਾ ਕੇ ਬੈਠਾਂਗਾ। ਮੈਂ ਮੇਰੇ ਹਾਸਿਆਂ ਨੂੰ ਨਜ਼ਰ ਲਵਾ ਕੇ ਬੈਠਾਂਗਾ।
ਉਹ ਕੀ ਹੋ ਗਿਆ, ਮਰ ਤਾਂ ਨਹੀਂ ਗਿਆ?
ਮਰਦੇ ਤਾਂ ਲੋਕ ਪਹਿਲਾਂ ਸੀ, ਰੂਹਾਂ ਭੜਕਦੀਆਂ ਸੀ। ਹੁਣ ਰੂਹਾਂ ਮਰ ਜਾਂਦੀਆਂ ਨੇ ਤੇ ਲੋਕ ਭੜਕਦੇ ਨੇ।
ਉਹ ਕੀ ਸ਼ਹਿਰੀਆਂ ਜਿਹੀਆਂ ਮਰੀ ਜਾਂਦਾ ਯਾਰ, ਸਿੱਧਾ ਹੋ ਕੇ ਦੱਸ ਦੇ ਕੀ ਗੱਲ ਹੈ।
ਭਾਈ, ਜਿਹਨੂੰ ਰੱਬ ਵਾਂਗੂ ਪੂਜਦਾ ਸੀ ਨਾ, ਉਹ ਛੱਤੀ ਸੌ ਕਮੀਆਂ ਗਿਣਾ ਕੇ ਛੱਡ ਗਈ।
ਅੱਛਾ, ਉਹ ਕਹਿੰਦੇ ਤਾਂ ਹੁੰਦੇ ਨੇ ਥੱਲੇ ਲੱਗੋ ਨਾ ਰੰਨ ਦੇ, ਫਿਰ ਕਹਿੰਦੇ ਨੇ ਘਰ ਦੇ ਨਹੀਂ ਮੰਨਦੇ। ਓਏ ਸ਼ਹਿਰੀ ਬਣ ਗਈ ਤਾਂ ਓਏ ਸਟੇਟਸ ਪਾਉਣਾ ਹੁਣੀ, ਤੇਰੇ ਵਰਗਾ ਬਣ ਗਿਆ ਮੈਂ ਤਾਂ। ਕੀ ਹੋ ਗਿਆ ਓਏ? ਉਹ ਗੱਲ ਸੁਣ, ਮੈਂ ਤੇਰੀ ਗੱਲ ਕਿਸੇ ਹੋਰ ਨਾਲ ਕਰਾ ਦੇਣਾ ਯਾਰ, ਕਿਉਂ ਤੂੰ ਉਹਦੇ ਗੱਟੂ ਜੀ ਮਗਰ ਲੱਗ ਰਿਹਾ?
ਜੇ ਮੰਨਤ ਪੂਰੀ ਨਾ ਹੋਵੇ ਨਾ, ਤਾਂ ਮੁਸਾਫਰ ਰੱਬ ਨਹੀਂ ਬਦਲਿਆ ਕਰਦੇ।
ਕੀ ਯਾਰ ਤੂੰ ਰੱਬ ਜੀ ਵਾਲੀਆਂ ਗੱਲਾਂ ਕਰੀ ਜਾਂਦਾ, ਮੁਸਾਫਰ ਵਾਲੀਆਂ। ਸੱਚ ਗੱਲ ਯਾਦ ਆ ਗਈ, ਇੱਕ ਮੈਂ ਪੰਡਤ ਨੂੰ ਜਾਣਦਾ, ਕੁੜੀ ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਮਰਜ਼ੀ ਬੈਠੀ ਹੋਵੇ, ਪੰਦਰਾਂ ਮਿੰਟਾਂ 'ਚ ਬਾਬਾ ਲਿਆ ਕੇ ਖੜੀ ਕਰ ਦੂੰ। ਕ- ਕਰਾਂ ਟੈਲੀਫੋਨ ਹੁਣੀ?
ਉਹ ਕਹੀ ਜੇ ਗੱਲਾਂ ਕਰੀ ਜਾਂਦਾ ਤੂੰ, ਇਹੋ ਜਿਹਾ ਕੁਝ ਨਹੀਂ ਹੁੰਦਾ ਹੈਗਾ।
ਉਹ ਸਭ ਕੁਝ ਹੁੰਦਾ, ਬੰਦੇ ਦੀ ਮੰਨਣ ਤੇ ਹੁੰਦੀ ਆ ਯਾਰ।
ਉਹ ਯਾਰ ਕ- ਕਿੱਥੇ ਹੁੰਦਾ?
ਉਹ ਮੈਂ ਮੇਰੀ ਗੱਲ ਸੁਣ, ਮੈਂ ਤੇਰਾ ਹੁਣੀ ਕੰਟੈਕਟ ਕਰਾਉਣਾ ਯਾਰ ਬਾਬੇ ਨਾਲ, ਦੇਖੀ ਤੂੰ, ਇਹ ਆਪਾਂ ਤਾ- ਤਾਗਾ ਤਵੀਤ ਕਰਾਵਾਂਗੇ।
ਪੱਕੀ ਗੱਲ ਆ?
ਹੋਰ।
ਹੋ ਜਾਊਗਾ ਕੰਮ?
ਪੱਕਾ ਮਾ ਸੌ ਪਰਸੈਂਟ ਹੋਊਗਾ।
ਤੂੰ ਮੇਰੀ ਇੰਨੀ ਮਦਦ ਕਾਹਤੋਂ ਕਰ ਰਹੇਗਾ?
ਉਹ ਯਾਰ ਖੂਨ ਤਾਂ ਚਾਹੇ ਆਪਦਾ ਹੋਵੇ ਚਾਹੇ ਬਗਾਨਾ, ਭਰਾ ਤਾਂ ਭਰਾ ਹੀ ਹੁੰਦਾ ਹੈ।
ਓਏ ਖੂਨ ਤਾਂ ਕੰਜਰ ਆਪਣਾ ਵੀ ਇੱਕ ਆ, ਮੇਰਾ ਵੀ ਕੋਈ ਕੰਮ ਕਰ ਦਿਆ ਕਰ।
ਉਹ
ਪਰ ਸਿੰਨੀ ਦੇਖ ਲੈ ਮੇਰੇ ਚਾਂ ਤੋੜੀ ਜਾਂਦੀ ਐ, ਇੱਕ ਅੱਧੀ ਰੀਲ ਹੀ ਬਣਾ ਦੇ ਮੇਰੀ।
ਬਾਬਾ ਕਿਹੜੀ ਰੀਲ ਬਣਾਵਾਂ ਤੇਰੀ ਮੈਂ ਹੁਣ?
ਪਹਿਲਾਂ ਦੇਖ ਲੈ ਮੇਰੇ ਸੂਕੀ ਬੁੜੀ ਨਾ ਬਣਾਈ ਸੀ।
ਉਹ ਰਹਿਣ ਦੇ ਰਹਿਣ ਦੇ, ਉਹ ਓਏ ਆ ਪਵਾੜੇ ਪਾਏ ਹੋਏ ਤੱਕ ਨਹੀਂ ਲੋਟ ਆਉਂਦੇ ਉਹਦੇ ਤਾਂ, ਮੈਂ ਨਹੀਂ ਬਈ ਬੁਲਾਉਂਦਾ ਆਪਦਾ। ਹਾਂ।
ਨਾ ਤੂੰ ਅਰਜਨ ਇੱਥੇ ਕਿਉਂ ਖੜਾ ਓਏ?
ਬਸ ਬਾਬਾ, ਮੈਂ ਤਾਂ ਉਹੀ ਆਇਆ ਸੀਗਾ ਥੋੜਾ ਜਿਹਾ ਬਸ।
ਸੇਰਾ ਕੋਈ ਕੰਮ ਕੁੰਮ ਕਰ ਲਿਆ ਕਰ, ਵਿਹਲੇ ਖੜੇ ਤੋਂ ਕੁਛ ਨੀਗਾ ਬਣਦਾ ਹੈਗਾ।
ਕੋਈ ਨਾ ਬਾਬਾ, ਕਰ ਲੂੰਗਾ। ਤੁਸੀਂ ਰੀਲ
ਚੱਲ ਆਓ ਤੂੰ ਭੂਪੀ ਮੇਰੇ ਨਾਲ ਆ ਜਾ, ਬਣਾ ਇੱਕ ਅੱਧੀ।
ਤੂੰ ਟੰਬੇ ਫਰਾਏਗਾ ਯਾਰ ਮੇਰੇ, ਮੈਂ ਨਹੀਂ ਜਾਂਦਾ।
ਓਏ ਆ ਜਾ ਕੰਜਰ ਦਿਆ, ਆ ਜਾ ਪੁੱਤ, ਤੈਨੂੰ ਦਸ ਰੁਪਈਏ ਦੇਊਂ।
ਉਈਓ ਉਈ ਦਸ ਰੁਪਏ ਦੇ ਕੇ ਬਿਠਾ ਲੈਣਾ, ਆਈ ਵਾਰ ਪੰਜਾਹ ਰੁਪਏ ਲਊਂਗਾ ਮੈਂ ਮੈਂ
ਆ ਜਾ, ਆ ਜਾ, ਚੱਲ ਚੱਲ ਚੱਲ, ਪੰਜਾਹ ਲੈ ਲਈ, ਚੱਲ ਬਣਾ ਇੱਕ ਅੱਧੀ।
ਪੂਪੀ।
ਓ ਸੱਚ ਐਂ ਕਹਿੰਦਾ ਸੀਗਾ ਮੈਂ, ਆ ਜਾਈ ਉਹਦੇ ਲਈ ਚੰਗਾ।
ਜਾ ਆਉਂਗਾ।
ਕੰਮ ਪੱਕਾ ਕਰੂਗਾ ਉਹ।
ਗਾ ਜਾਣਾ ਪਾ ਦੀ ਕਿਤੇ।
ਹੈਂ, ਨਾ ਨਾ ਨਾ, ਇਹਨੂੰ ਤਾਂ ਮੈਂ ਦੱਸਦਾ ਨਹੀਂ, ਇਹ ਤਾਂ ਉਹੀ ਬਸ ਤੈਨੂੰ ਪਤਾ ਹੀ ਹੈ ਹੈਂ।
ਦੱਸੀ ਨਾ ਕਿਸੇ ਨੂੰ, ਮੈਂ ਜਾ।
ਚੰਗਾ।
ਲੈ ਭੂਪੀ ਨੇ ਲਿਜਾ ਕੇ ਸਕੂਟਰ ਪੈਂਚਰ ਕਰਤਾ, ਨਾ ਪੈਂਚਰ ਲਵਾ ਕੇ ਲਿਆਏਗਾ। ਤਾਂ ਗਰਮੀ ਬੜੀ ਆ, ਖੇਤ ਬੰਨੇ ਜਾਣ ਦਾ ਔਖਾ ਹੋਇਆ ਪਿਆ ਆ। ਪੀਚੂ ਕੰਜਰ ਦਾ ਪੀ ਕੇ ਪੁੱਠ ਜੀ ਵਾਲਾ ਸੁੱਖਾ। ਲੈ ਪਰਸੋਂ ਦਾ ਸਾਈਕਲ ਹੀ ਖੜਾ ਕੇ ਭੁੱਲਿਆ ਵੀ ਕਿੱਥੇ ਖੜਾ ਕੇ ਆਏਗਾ, ਨਾ ਮੰਨਦਾ ਬੈਰੀ। ਆਹਾ ਓਏ ਫੋੜ ਜਾ, ਮੈਨੂੰ ਤਾਂ ਇਹ ਚੰਦ ਦਾ ਹੀ ਲੱਗਦਾ। ਪਤੰਦਰ ਖੇਤੀ ਖੁੱਤੀ ਕਰਦਾ ਨਹੀਂ ਹੈਗਾ, ਟਰੈਟ ਜੇ ਬਾਲੇ ਲਈ ਫਿਰਦਾ, ਕਿਧਰੇ ਅਰਜਨ ਕਿਧਰੇ ਟਮਾਟਰੀ। ਆ ਮੈਂ ਕਹਿਣਾ ਫੋੜ ਜਾ ਹੋਰ ਲਿਆਂਦਾ ਨੇ।
ਕੀ ਦੇਖਦਾ ਬਾਰੂ?
ਉਹ ਬਾ ਚੰਦ, ਲੰਬੀ ਆ ਉਮਰ ਓਏ।
ਅੱਛਾ, ਮੈਨੂੰ ਯਾਦ ਕਰਦਾ ਸੀ।
ਹੋਰ ਮੈਂ ਤਾਂ ਟਰੈਟ ਜਦ ਦੇਖੀ ਜਾਂਦਾ ਸੀ, ਮੈਂ ਕਿਹਾ ਲੱਗਦਾ ਤਾਂ ਚੰਦ ਦਾ ਹੀ ਆ ਇਹ।
ਆਪਣੇ ਹੀ ਤਾਂ ਹੈਗਾਗਾ।
ਇਹ ਕਿੱਥੋਂ ਜਿੱਤ ਲਿਆਂਦਾ?
ਉਹ ਇਹ ਤਾਂ ਕਿੰਨਾ ਪੁਰਾਣਾ, ਇਹਦੇ ਘਰੇ ਲਾ ਰੱਖਿਆ ਤੇ ਪੁਰਾਣੇ ਵੇਲੇ ਦਾ ਜਿੱਤੇ ਹੋਇਆ।
ਤੇਰੇ ਕੋਲੇ ਕਿਹੜਾ ਇੱਕ ਅੱਧਾ ਗਾ?
ਉਹਦੇ ਹੁਣ ਉਦੋਂ ਆਪਣੇ ਕਿੰਨੇ ਦਾ ਟਰੈਡ ਜਿੱਤਦੇ, ਛੇਵਾਂ ਸੱਤਵਾਂ ਟਰੈਡ ਆਪਣਾ ਹੋ ਗਿਆ, ਇੱਕ ਟਮਾਟਰ ਹੀ ਹੋ ਗਿਆ, ਉਹ ਸੋਨਾਲੀਕਾ ਹੋ ਗਿਆ, ਹੋਰ ਹੋ ਗਿਆ।
ਦੇਸੂ ਨੂੰ ਨਾਲ ਹੀ ਰੱਖਦਾ ਜਵਾਖਾਂ ਵਾਂਗ।
ਤੇ ਸੁਣ ਤਾਂ ਮੇਰਾ ਜਿਗਰ ਦਾ ਟੁਕੜਾ, ਇਹਨੂੰ ਤਾਂ ਨਾਲੇ ਰੱਖਣਾ ਪੈਂਦਾ। ਮੈਂ ਕਿਹਾ ਕਮਾ ਫਰਾਲੇ ਖੇਤ ਜੀ ਲੱਗਿਆ ਰਹੂਗਾ ਇਹਦਾ।
ਨਾ ਨਾ ਵਧੀਆ, ਇਸੇ ਨਹੀਂ ਲਾਤੇ ਰੰਗ ਭਾਗ ਤੇਰੇ ਤਾਂ।
ਹਾਂ, ਹੋਰ ਐਸੇ ਨਹੀਂ ਲਾਤੇ ਤੂੰ। ਮੈਂ ਐਂ ਕਰ, ਮੇਰੀ ਗੱਲ ਸੁਣ, ਹਿਸਾਬ ਲਾ ਲਾ ਵੀ ਜਿੱਦੇ ਅਸੀਂ ਜਿੱਤ ਕੇ ਆਏਗੇ ਅਰਜਨ ਹਨੇ, ਅਰਜਨ ਲੈ ਆਇਆ ਮੈਂ ਭਾਈ, ਨਾਲ ਦੀ ਨਾਲ ਉਹ ਆਪਣੇ ਵਾਲਾ ਕਾਕਾ ਜਾ ਹੋ ਗਿਆ।
ਹਾਂ। ਅੱਛਾ। ਹਾਂ। ਅੱਛਾ।
ਮੈਂ ਰਾਸਤੇ 'ਚ ਦੇਖਿਆ, ਮੈਂ ਕਿਹਾ ਜ਼ੋਰ ਵਾਲਾ ਅਰਜਨ 'ਚ ਔਰ ਟਮਾਟਰ ਹੀ।
ਹਾਂ।
ਬਸ ਫਿਰ ਮੁੰਡੇ ਦਾ ਨਾਮ ਮੈਂ ਉੱਥੋਂ ਅਰਜਨ ਰੱਖਤਾ।
ਅੱਛਾ, ਟਰੈਟ ਤੋਂ ਰੱਖਿਆ ਇੱਕੋ।
ਹਾਂ, ਟਰੈਟ ਤੋਂ ਰੱਖਿਆ। ਉਹ ਤੂੰ ਉਹ ਦੇਖ ਲੈ, ਜਵਾਖਾਂ ਵਾਂਗੂ ਰੱਖਿਆ ਆਪਣੇ, ਬਦਾਮ ਬਦੂਮ ਕਾਜੂ ਕੂਜੂ ਦਾਖਾ ਦੁੱਖਾ ਵੀ ਖਵਾ ਦੇਈਦੀ ਆ।
ਭਾਈ ਦੱਸਦਾ ਸੀ ਉਹਦੇ ਉਹ ਉਹ ਕਿਹੜਾ ਪੰਸਾਰੀ ਹੈਗਾ ਜਿਹੜੇ ਦੇ ਤੂੰ ਜਾਣਾ ਹੁੰਨਾਗਾ,
ਹਾਂ ਹਾਂ,
ਕਹਿੰਦਾ ਭਾਈ ਬਦਾਮਾਂ ਦੀਆਂ ਬੋਰੀਆਂ ਦੀਆਂ ਬੋਰੀਆਂ ਜਾਂਦੀਆਂ ਨੇ।
ਹੋਰ ਭਾਈ ਮੇਰੀ ਗੱਲ ਸੁਣ ਲੈ, ਗਦਾਮ ਲਾ ਰੱਖਿਆ ਪੂਰਾ ਉਹਨੂੰ। ਮੈਂ ਕਹਿ ਰੱਖਿਆ ਦੁਕਾਨ ਦਕੂਨ ਨਾਲ ਨਹੀਂ ਸਰਦਾ, ਗਦਾਮ ਲਿਆ ਕੇ ਦਿਆ ਕਰ।
ਅੱਛਾ।
ਮੁਰਗਾ ਇੱਕ ਅੱਧਾ ਰੱਖ ਦੇ ਆਪਾਂ, ਇੱਕ ਆਪਣਾ ਦੇਖ ਲੈ ਜਵਾਕ, ਇੱਕ ਇੱਕ ਹਿਸਾਬ ਲਾ ਲਾ ਤੂੰ ਮੇਰੀ।
ਹਾਂ।
ਆਪਾਂ ਨੂੰ ਮੁਰਗਿਆਂ ਵਾਲਾ ਚੰਦ ਮੁਰਗਿਆਂ ਵਾਲਾ ਊਂ ਤਾਂ ਕਹਿੰਦੇ ਨਹੀਂ ਹੈਗੇ।
ਭਾਈ ਚਰਚਾ ਬਹੁਤ ਆ ਤੇਰੀ ਆਲੇ ਦੁਆਲੇ ਪਿੰਡ ਬਾਲੀ ਹੈਗੀ।
ਹੈਗੀ ਆ ਨਾ ਬਾਹਲੀ ਆ। ਆਪਾਂ ਨੇ ਦੇਖ ਲੈ ਪੱਚੀ ਤੋਂ ਸਤਾਈ ਕਿੱਲੇ ਪਹਿਲਾਂ ਬਣਾ ਦਿੱਤੇ, ਉਧਰੋਂ ਦਸ ਕਿੱਲੇ ਦਾ ਟੱਕ ਉੱਥੇ ਬਣਾਤਾ, ਗੇਸੂ ਦੇ ਸਿਰ ਤੇ ਬਣਾਤਾ ਭਾਈ।
ਬੱਲਾ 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 ਬੱਲਾ।
ਆਪਣਾ ਜਵਾਕ ਆ, ਜਿਗਰ ਦਾ ਟੁਕੜਾ ਗਾ, ਇਸ ਨੇ ਕਰਤਾ। ਹੁਣ ਤੂੰ ਦੇਖ ਲੈ, ਗੰਡੂਆ ਵਗ ਜਾ, ਪਟਿਆਲੇ ਵਗ ਜਾ, ਲਾੜ ਮਜਾਰੇ ਵਗ ਜਾ, ਛਾਜਲੀ ਵਗ ਜਾ। ਹੁਣ ਜਦੋਂ ਮੈਂ ਗਰਾਊਂਡ 'ਚ ਪਤਾ ਲੱਗ ਗਿਆ ਵੀ ਚੰਦ ਆ ਗਿਆ, ਉਹਦੀ ਕਹਤਾ ਤੈਨੇ ਦੇਸੂ ਨਾਲ ਆ।
ਚੰਦ ਇੱਕ ਗੱਲ ਹੋਈ।
ਜੇ ਇੱਕ ਵਾਰ ਇਹਦਾ ਪੈਰ ਮੈਂ ਦੇਸੂ ਦਾ ਗਰਾਊਂਡ 'ਚ ਧਰਾਤਾ, ਬਾਈ ਖਾੜੇ ਚੋਂ ਚੱਕ ਕੇ ਲੈ ਜਾਂਦੇ ਨੇ ਮੁਰਗੇ, ਕਹਿੰਦੇ ਅਸੀਂ ਤਾਂ ਹਾਰ ਗਏ ਹਾਰ ਗਏ ਹਾਰ ਗਏ।
ਹਾਂ, ਡਰ ਆ ਗਿਆ ਦਾ, ਡਰਦੇ ਨੇ।
ਡਰ ਭੋਏ ਬਾਲਾਗਾ।
ਮੈਂ ਤਾਂ ਹੋਰ ਸੁਣਿਆਗਾ ਯਾਰ।
ਹਾਂ।
ਹੈ ਕਹਿੰਦੇ ਉਨੇ ਐਮਐਲਏ ਨੂੰ ਨਾ ਜਾਣਦਾ ਹੋਵੇ ਆਪਣੇ ਏਰੀਏ ਦੇ ਨੂੰ, ਬੱਚੇ ਨੂੰ ਪੁੱਛ ਲਾ ਵੀ ਚੰਦ ਨੂੰ ਜਾਣਦਾ, ਅਗਲਾ ਕਹਿੰਦਾ ਉਹ ਦੇਸੂ।
ਪਿੰਡਾ ਕੇ ਦੇਖ ਲਾ, ਲਾਈਨ ਲੱਗੀ ਹੋਈ ਆ ਫੋਟੋ ਕਰਾਉਣ ਵਾਲੇ ਅੱਧੀ ਉਹਦੀ ਆਉਂਦੇ ਨੇ ਸਾਰੇ ਮੁਰਗੇ ਵਾਲੇ, ਕਹਿੰਦੇ ਫੋਟੋ ਦੇਸੂ ਨਾ।
ਹਾਂ। ਮੈਂ ਤਾਂ
ਮਾ ਨਾ ਬਾਈ, ਕਹਿੰਦੇ ਟਿਕਟ ਰੱਖ ਦੇ। ਮਾ ਨਾ, ਟਿਕਟ ਟੁਕਟ ਨਹੀਂ ਰੱਖਦਾਗਾ ਮੈਂ, ਮੇਰੇ ਮੁੰਡੇ ਦੀ ਟਿਕਟ ਕਿਵੇਂ ਰੱਖਦਾ ਮੈਂ?
ਉਹਦੇ ਤੇਰੇ ਵਾਲਾ ਅਰਜਨ ਲੈ ਗਿਆ ਇੱਕ ਦਿਨ, ਕਹਿੰਦਾ ਚਾਚਾ ਘਰੇ ਪਤਾ ਨਹੀਂ ਕੀ ਬੋਲ ਜਾ ਮਾਰ ਕੇ ਲੈ ਗਿਆ ਸੀ, ਪਤਾ ਨਹੀਂ ਕਾਤੇ ਸਾਈਨ ਜੇ ਕਰਨੇ ਸੀਗੇ।
ਹਾਂ।
ਮੈਂ ਤਾਂ ਉਹਦੇ ਤੇਰੇ ਵਾਲੇ ਕਮਰੇ ਚ ਬਾੜਤਾ।
ਹਾਂ।
ਜਦੋਂ ਮੈਂ ਦੇਖਿਆ ਫੋਟੋਆਂ ਫੋਟੋਆਂ ਜੀਆਂ ਥਾਂ ਥਾਂ ਭਰੀਆਂ ਪਈਆਂ, ਅਲਮਾਰੀਆਂ ਲਮੂਰੀਆਂ ਜੀਆਂ ਸੋਕ।
ਸਾਰੇ ਮੁਰਗੇ ਦੇ ਫੋਟੋ ਨੇ। ਇਹਦਾ ਦੇਖ ਲੈ, ਇਹ ਤਾਂ ਸਾਰਾ ਲਾਣਾ ਇਹਦਾ ਦਾਦਾ ਹੋ ਗਿਆ, ਦਾਦਾ ਆਪਾਂ ਨੇ ਰੱਖਿਆ ਹਨੇ ਜੈਮਲ ਸਿਉਂ।
ਅੱਛਾ। ਹਾਂ। ਅੱਛਾ।
ਉਹ ਤੋਂ ਬਾਅਦ ਲਾ ਲਾ ਇਹਦਾ ਬਾਪੂ ਹੋ ਗਿਆ ਆਪਣਾ ਉਹ ਦੀਪਾ, ਗੁਰਦੀਪ ਸਿੰਘ, ਫਿਰ ਆਪਣਾ ਦੇਸੂ ਹੋ ਗਿਆ।
ਹਾਂ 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 ਹਾਂ। ਤੀਜੀ ਪੀੜ੍ਹੀ ਚੱਲ ਰਹੀ ਆ।
ਤੀਜੀ ਪੀੜ੍ਹੀ ਚੱਲ ਰਹੀ ਹੈ, ਸਾਰੇ ਦੇ ਫੋਟੋਆਂ ਐ ਲਾਈਆਂ ਹੋਈਆਂ ਨੇ।
ਭਾਈ ਵੱਡਾ ਕੰਮ।
ਵੱਡਾ ਕੰਮ ਆ, ਆ ਮਾੜਾ ਤੋੜਾ ਕੰਮ ਨਹੀਂ ਕਰਦੇ। ਚੱਲ ਹੁਣ ਮੇਰੀ ਗੱਲ ਸੁਣ, ਇਹਨੂੰ ਮੈਂ ਬਦਾਮ ਬਦੂਮ ਜੇ ਖਵਾ ਦਾਂ, ਨਾਲੇ ਖੇਤ ਚ ਗੇੜਾ ਗੂੜਾ ਦਵਾ ਦਾਂ, ਫਿਰ ਇਹਦਾ ਜੀ ਜਾ ਲੱਗ ਜਾਂਦਾ। ਉਰੇ ਬੈਠਾ ਬੈਠਾ ਔਖਾ ਹੁੰਦਾ। ਮੈਂ ਜਾਇਆ ਮੈਂ ਖੇਤ।
ਉਹ ਐ ਕਰ।
ਹਾਂ।
ਮੈਂ ਵੀ ਚੱਲਦਾ ਯਾਰ, ਮੈਂ ਵੀ ਖੇਤੀ ਜਾਂਦਾ ਸੀ ਨਾਲੇ ਮੈਨੂੰ ਲੈ ਮੈਨੂੰ ਚਲਾਉਣ ਦੇ ਫੋੜ ਜਾਂ, ਮੈਂ ਖਾਸਾ ਸ਼ਕੀਨ ਆ ਫੋੜ ਦਾ।
ਆ ਜਾ, ਤੈਨੂੰ ਛੱਡ ਦੇਣਾ, ਬੈਠ ਫਿਰ। ਫਿਰ ਮਾੜਾ ਜਿਹਾ ਦੇਖ ਕੇ ਚਲਾਈ, ਝੂਟਾ ਜਾ ਮਾਰਦਾਗਾ।
ਆਹੋ, ਲੀਚੀ ਜੀ ਤਾਂ ਮਾਰਦੇ ਹੁੰਦੇ ਨੇ ਇਹ।
ਹਾਂ, ਲੀਚੀ ਜੀ ਮਾਰਦਾ, ਫਿਰ ਐ ਨਾ ਕਹਿਦੀ ਕਈ ਵਾਰ ਗੰਡਾਸਾ ਜਿਹਾ ਮੈਂ ਫੜ ਲੈਣਾ।
ਲੈ ਫੜੀ ਗੰਡਾਸਾ ਜਾ ਫਿਰ ਦੇ।
ਐਂ ਕਰ, ਬੋਚ ਕੇ ਜੇ ਬੈਠੀ ਫਿਰ ਹੱਥ ਨਹੀਂ ਲੱਗਿਆ ਹੁੰਦਾ ਕਈ ਵਾਰ ਸੰਦ।
ਬੱਲਾ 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 ਬੱਲਾ, ਫੋੜ ਦੀ ਤਾਂ ਟੌਰ ਹੀ ਅੱਡਾ ਹਨਾ ਓਏ ਚੰਦ।
ਐਂ ਕਰ ਫਿਰ ਖੜ ਜਾ। ਤੌਰ ਤਾਂ ਫਿਰ ਤੈਨੂੰ ਪਤੀ ਹੈਗਾ, ਛੱਤੀ ਸੌ ਫੋੜ ਉਹੀ ਥੋੜੀ ਹੈਗਾ। ਇਹ ਤੇ ਗੀਤ ਵੀ ਤਾਂ ਆਪਣੇ ਗੀਤ ਲਿਖਾ ਦੇ ਤੇ ਗਾਣਿਆਂ 'ਚ ਲਿਆ ਫੋੜ ਆਪਣਾ ਗਾਣਿਆਂ 'ਚ।
ਬੱਲਾ ਬੱਲਾ, ਚੜਤਾ ਪਈ।
ਬਾਈ ਚੜਤ ਤਾਂ ਪੂਰੀ ਆ, ਉਧਰ ਨੂੰ ਹੋ ਕੇ ਜੇ ਬਾਈ ਜੀ ਮਾੜਾ ਜਿਹਾ ਇਹ ਖੜ ਜਾ।
ਕੋਈ ਨਾ ਕੋਈ ਨਾ,
ਹਾਂ, ਬੋਚ ਕੇ ਜੇ ਠੀਕ ਆ, ਬੈਠਾ ਨਹੀਂ ਹੈਗਾ ਮੈਂ ਕਿਸੇ ਨਾਲ, ਮੈਂ ਤਾਂ ਆਪ ਚਲਾਣਾ ਹੁੰਨਾ ਤਾਂ ਤੇਰੇ ਨਾਲ ਬਸ ਲਿਆ ਜੀਤੀ। ਮਹਾ ਚੱਲ ਕੋਈ ਨਾ, ਮੈਂ ਤੈਨੂੰ ਵੀ ਜ਼ੋਰ ਦਿਖਾ ਦਾਂ, ਫਿਰ ਤੈਨੂੰ ਅਰਜਨ ਦਾ ਜ਼ੋਰ ਦਿਖਾਉਂ ਜਦੋਂ ਟਮਾਟਰ ਹੀ ਲਿਆਂਦਾ।
ਮੈਂ ਮੈਂ ਵੀ ਸ਼ੌਂਕੀ ਜ਼ਿਆਦਾ ਚਲਾਉਣ ਦਾ। ਹੋਰ ਇੱਕ ਦੋ ਦਿਨ ਗੇੜਾ ਗੂੜਾ ਜਿਹਾ ਲਵਾ ਜਾ।
ਉਹ ਵੀ ਉਹ ਵੀ ਖੇਤੇ ਖੜਾਗਾ।
ਸੌਰੀ ਜਾ ਕੇ ਆਉਂ ਮੈਂ ਵੀ, ਤੇਰੇ ਨਾਲ ਅਰਜਨ ਲੈ ਕੇ ਜਾਊਂ ਜਾਂ ਫੋੜ ਲੈ ਕੇ ਜਾਊਂ।
ਲੈ ਜੀ, ਜਿਹੜਾ ਲੈ ਕੇ ਜਾਣਾ ਹੋਇਆ ਤੂੰ ਸੰਦ ਸੱਪੇ ਨੂੰ ਜਵਾਬ ਆ ਪਿੰਡ ਵਾਲਿਆਂ ਨੂੰ।
ਚੱਲੀਏ ਫਿਰ।
ਚੱਲ ਫਿਰ ਕਰਦੇ ਸਟਾਰਟ ਕਿਰਾ।
ਆਹਾ ਹਾ, ਨਜ਼ਾਰਾ ਦੇਖ ਓਏ ਹੈ।
ਦੇਖ ਕੇ ਜੇ ਮਾੜਾ ਜਿਹਾ ਲੀਚੀ ਜੀ ਮਾਰੂਗਾ, ਉਹੀ ਨਾ ਸੱਟ ਦੀ ਕਿਤੇ ਮੇਰੇ ਦੇਸੂ ਨੂੰ। ਲੈ ਖਿੱਚ ਦੇ ਫਿਰ ਕਿਰਾ। ਬਸ ਬਸ ਬਸ।
ਇਹ ਪੁੱਪੀ ਵੀ ਨਾ ਕਿਸੇ ਕੰਮ ਦਾ ਨਹੀਂ ਹੈਗਾ। ਇਹਨੂੰ ਆਪਣਾ ਕੰਮ ਕਰਨ ਲਈ ਕਿਹਾ ਸੀ, ਨਾ ਇਹਨੇ ਹੁਣ ਤੱਕ ਮੇਰਾ ਕੰਮ ਕੀਤਾ, ਨਾ ਹੀ ਮੈਨੂੰ ਕੋਈ ਮੁੰਦਰੀ ਲਿਆ ਕੇ ਦਿੱਤੀ ਉਹਨੇ।
ਹਾਂ ਭਾਬੀ ਨੇ ਕੀ ਮਣੀ ਓਏ?
ਹਾਂ ਯਾਰ, ਲੱਗਦੀ ਤਾਂ ਉਹੀ ਹੈ। ਇੱਧਰ ਕਿੱਧਰ ਜਾਂਦੀ ਹੈ ਇਹ?
ਦਾ ਪੁੱਛਦੇ ਆ ਉੱਤਰ ਕੇ ਮੋਟਰਾਂ
ਕੋਈ ਨਵਾਂ ਮੁੰਡਾ ਲੱਭਣਾ ਪਊਗਾ ਮੈਨੂੰ, ਐਵੇਂ ਤਾਂ ਨਹੀਂ ਕੰਮ ਚੱਲਣਾ ਹੈਗਾ। ਉਹ ਤਾਂ ਇੱਕ ਜਵਾਕਾਂ ਵਾਲੀਆਂ।
ਹੈਲੋ ਪੀਪੂ,
ਮੈਨੂੰ ਕਿਸਨੇ ਆਵਾਜ਼ ਮਾਰੀ, ਭੁਲੇਖਾ ਪਿਆ ਹੋਊਗਾ।
ਹੈਲੋ, ਇੱਧਰ ਕਿੱਧਰ?
ਤੂੰ ਕੀ ਲੈਣ ਆਇਆ?
ਲੈਣਾ ਕਿਉਂ ਨਹੀਂ? ਨਾ ਜਾਨੀ ਕਿੱਧਰ ਆ ਇੱਧਰ?
ਹੁਣ ਮੈਂ ਤੈਨੂੰ ਪੁੱਛ ਕੇ ਜਾਇਆ ਕਰਾਂ ਮੈਂ ਕਿੱਥੇ ਜਾ ਰਹੀ ਹਾਂ, ਕਿੱਥੇ ਨਹੀਂ ਜਾ ਰਹੀ?
ਓਏ ਹੁਣ ਤਾਂ ਤੈਨੂੰ ਇੰਨਾ ਟਾਈਮ ਹੋ ਗਿਆ ਕਹਿੰਦੇ ਨੂੰ, ਹੁਣ ਤਾਂ ਹਾਂ ਕਰਦੇ।
ਹੁਣ ਤਾਂ ਕਰਦੇ ਭਾਬੀ ਹਾਂ ਮੁੰਡੇ ਨੂੰ।
ਮੇਰੀ ਗੱਲ ਸੁਣ, ਮੈਨੂੰ ਭਾਬੀ ਕਹਿਣ ਦੀ ਲੋੜ ਨਹੀਂ ਹੈਗੀ। ਤੇ ਤੂੰ
ਭਾਬੀ ਕਹੂ, ਹੱਕ ਹੈ ਉਹਦਾ।
ਤੈਨੂੰ ਮੈਂ ਬਹੁਤ ਵਾਰ ਸਮਝਾ ਚੁੱਕੀ ਹਾਂ, ਮੇਰੇ ਵੱਲ ਨਾ ਮੂੰਹ ਨਾ ਲੱਗਿਆ ਕਰ, ਮੇਰੇ ਰਸਤੇ 'ਚ ਨਾ ਆਇਆ।
ਐਂ ਦੱਸ ਜਾਨੀ ਕਿੱਧਰ ਆ ਇੱਧਰ?
ਤੂੰ ਕਿੱਥੇ ਮਰ ਜਾਵਾਂ, ਹੱਸਣ ਮੇਰਾ ਮੇਰੇ ਰਸਤੇ 'ਚ ਨਾ ਆਈ ਹੁਣ, ਪਾਗਲ ਜਿਹਾ।
ਆਉਂਗਾ, ਸੌ ਵਾਰ ਆਉਂਗਾ। ਨਾ ਪਹਿਲਾਂ ਇਹ ਗੱਲ ਦੱਸ ਵੀ ਹਾਂ ਕਰਨੀ ਆ ਜਾਂ ਨਹੀਂ, ਮੈਨੂੰ ਹਾਂ ਨਾ ਦਾ ਜਵਾਬ ਚਾਹੀਦਾ।
ਨਹੀਂ ਕਰਦੀ ਮੈਂ ਹਾਂ। ਤੈਨੂੰ ਹਾਂ ਨਾਲ ਜਵਾਬ ਚਾਹੀਦਾ ਸੀ, ਮੈਂ ਦੱਸਤਾ ਨਾ, ਮੇਰੇ ਵੱਲੋਂ ਨਾ, ਅੱਜ ਵੀ ਨਾ, ਕੱਲ ਵੀ ਨਾ, ਤੇ ਹਮੇਸ਼ਾ ਨਾ ਹੀ ਰਹੂਗੀ।
ਕੋਈ ਨਾ, ਇੱਕ ਗੱਲ ਯਾਦ ਰੱਖੀ, ਹਾਂ ਤਾਂ ਮੈਂ ਕਰਾ ਕੇ ਛੱਡੂ।
ਨਾ ਉਸ ਪੀਚੂ ਬੋਰਾ ਮਾਲੇ ਮਾਲੀਏ। ਆ ਕਿਹੜੀ ਹੋ ਨਾਲਾ ਸਾਰਾ ਕਰਕੇ ਗਿਆ, ਸੌਖਾ ਜਿਹਾ ਮਰ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ। ਦੇਖਾਂ ਤਾਂ।
ਕੰਜਰ ਦਾ ਚੰਦ ਵੀ ਬਾਲਾ ਗਲੱਕੜੂ ਹੈਗਾ, ਇੱਕ ਗੱਲ ਚੱਕ ਲਈ ਇੱਕ ਧਰ ਲਈ। ਪੀਚੂ ਕਿੱਧਰ ਲੰਘ ਗਿਆ? ਇਹ ਸੀਰੀ ਜਰਾ ਰਾਹ ਹੀ ਨਹੀਂ ਦਿੰਦਾ ਹੈਗਾ। ਪੀਚੂ ਓਏ, ਓਏ ਪੀਚੂ, ਉਹ ਕੀ ਹੋ ਗਿਆ ਭਾਈ?
ਨਪੁੱਤਿਆਂ ਦਾ
ਕੀ ਗੱਲ ਹੋ ਗਈ ਭਾਈ? ਕੋਈ ਸੱਪ ਸਲੁੰਡੀ ਸੀ?
ਉਹ ਮਰ ਜਾਣਾ, ਪਤਾ ਨਹੀਂ ਕਿਹੜਾ ਉਹ।
ਓਏ ਪੀਚੂ,
ਓਏ ਮੈਂ ਤਾਂ ਉੱਥੇ ਮੂਤਣ ਗਈ ਸੀਗੀ,
ਚਾਚਾ,
ਉੱਥੇ ਮੇਰੇ ਮੰਗਰੀ ਆ ਖੜੇ ਢਹਿ ਜਾਣਾ।
ਕੋਈ ਨਾ ਭਾਈ, ਉਹ ਤਾਂ ਆਪਦਾ ਕੁਛ ਹੋਰ ਕਰਦਾ ਫਿਰਦਾ ਉਹ, ਐ ਤਾਂ ਖਰ ਕਾਨੂੰਗਾ ਉਹ।
ਕੌਣ ਆ ਵੇ ਤੂੰ
ਮੈਂ ਕੀ ਹੋ ਗਿਆ ਤਾਂ ਭਾਈ ਤੈਨੂੰ?
ਮਲੰਗੜਿਆ?
ਨਾ ਤੂੰ ਉੱਥੇ ਕੀ ਕਰਦਾ ਸੀ ਓਏ?
ਮੈਂ ਕੀ ਕਰਨਾ ਚਾਚਾ, ਮੈਂ ਤਾਂ ਉਹਦਾ ਬੂਟੀ ਮਲਦਾ ਸੀਗਾ।
ਬੂਟੀ ਮਰਦਾ ਸੀ ਕੰਜਰ ਦਾ, ਤੈਨੂੰ ਪਤਾ ਨਹੀਂ ਹੈਗਾ ਜੀਰੀ ਲਾਉਣ ਲੱਗ ਰਹੀ ਨੇ ਇੱਧਰ, ਬਾਹਰ ਅੰਦਰ ਜਾਂਦੀਆਂ ਨੇ ਇਹ।
ਪਰ ਮੈਂ ਤਾਂ ਕੁਛ ਕਿਹਾ ਹੀ ਨਹੀਂ।
ਮੈਂ ਤਾਂ ਪਿਸ਼ਾਬ ਕਰਨ ਗਈ ਸੀਗੇ, ਮਰ ਜਾਣਾ ਉੱਥੇ ਆ ਖੜਿਆ
ਮੈਂ
ਚੱਲ ਕੋਈ ਚੱਲ ਕੋਈ ਨਾ ਭਾਈ, ਇਹਨੂੰ ਮੈਂ
ਟੌਂਡਾ।
ਉਹ ਮੈਂ ਮੈਂ ਤਾਂ ਬਾਜਰੇ ਦੇ ਬੂਟੇ ਮਲਦਾ ਸੀ।
ਬੂਟੀ ਮਲਦਾ ਸੀ, ਤੂੰ ਪਰਾਂ ਨਾ ਗੱਲ ਲਾ ਕਿਤੇ ਹੋਰ ਮਲ ਲਾ।
ਚੱਲ ਭਾਈ ਕੋਈ ਨਾ, ਵਗ ਜਾ ਤੁਸੀਂ।
ਉਹ ਗੱਲ ਪੈਂਦੀਆਂ ਫਿਰਦੀਆਂ ਨੇ।
ਇਹਨੂੰ ਸਮਝਾ ਕੇ ਰੱਖਿਆ ਕਰੋ ਆਪਦਾ,
ਕੋਈ ਨਾ ਭਾਈ ਕੋਈ ਨਾ, ਚੱਲ ਕੋਈ ਨਾ, ਮੈਂ ਲਾਉਣਾ ਇਹਦੀ ਕਲਾਸ।
ਨਹੀਂ ਮੈਂ ਤਾਂ ਮੁੱਕੀਆਂ ਖਾਊਗਾ ਢਾਈ ਜਾਣਾ।
ਮੈਂ ਕੀ ਕਹੇ ਚਾਚਾ?
ਮੈਂ ਤਾਂ ਗੋਡਿਆਂ ਥੱਲੇ ਲੈ ਲੂੰਗੀ ਮੇਰੇ ਪਿਓ ਦੇ ਸਾਲੇ ਨੂੰ,
ਚੱਲ ਓਏ ਤੂੰ ਚੱਲ, ਚੱਲ ਭਾਈ ਮੇਰੇ ਕਰਕੇ ਚੁੱਪ ਕਰ ਜਾ। ਕੋਈ ਨਾ ਭਾਈ ਵਗ ਜਾ ਤੂੰ, ਇਹਦੀ ਇਹਦੀ ਤਾਂ ਮੈਂ ਲਾਉਣਾ ਕਲਾਸ ਸਮਾਰ।
ਹਰਾਮ ਜ਼ਿਆਦਾ ਨਾ ਹੋਵੇ ਤਾਂ।
ਚੱਲ ਓਏ ਤੂੰ ਉਰੇ ਖੜਾ, ਤੇਰੀ ਬੂਟੀ ਨਹੀਂ ਲੋ, ਚੱਲ ਬੂਟੀ ਨਹੀਂ ਲੋਟ ਆਉਂਦੀ
ਮੈਂ ਤਾਂ ਮੇਰੇ ਪਿਆ ਮੇਰੇ ਵਾਂਗਰੇ ਪਾਈ ਜਾ ਕਰ ਤੂੰ।
ਢਾਈ ਜਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ।
ਹੈਗੀ। ਮੋਟਰ ਦੇਖ ਜਾ ਕੇ ਨਾਲੇ ਕੰਜਰ ਦਾ ਕਿਸੇ ਵੇਲੇ ਇੱਥੇ ਆਉਂਦਾ ਹੀ ਨਹੀਂ ਹੈਗਾ ਵੀ ਹਾਂ ਕੰਮ ਤੇ ਤਾਂ ਹੋਵੇ ਬੰਦਾ ਕਿਤੇ ਬੈਠਾ ਡਿਊਟੀ ਤੇ ਪੱਕਾ।
ਨਾਲ ਤਾਂ ਬਗਿਆ ਮੇਰੇ।
ਚੱਲ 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 ਤੁਰ ਪਾ। ਸਾਰਾ ਦਿਨ ਸੁੱਖਾ ਹੀ ਨਹੀਂ ਲੋਟ ਆਉਂਦਾ ਹੈਗਾ, ਕੰਜਰ ਦਾ ਬੌਲਾ ਹੋਇਆ ਰਹਿੰਦਾ।
ਮਰੇ ਹੋਏ ਮਾਂਗਰ ਪੈ ਗਈ, ਮੈਂ ਕੁਛ ਕਹਿ ਨਹੀਂ ਕਰਿਆ ਨਹੀਂ ਹੈਗਾ ਦੱਸਾਂ।
ਤੂੰ ਮੈਥੋਂ ਖਾਵੇਂਗਾ ਮੌਰਾਂ ਤੇ, ਤੁਰ ਪਾ ਸਿੱਧਾ ਹੋ ਕੇ।
ਪੰਡਤ ਨੇ ਕਿਹਾ ਸੀ ਵੀ ਟਾਹਲੀ ਦੀ ਜੜ 'ਚ ਰੱਖ ਦੀ ਜਿੱਥੇ ਪਾਣੀ ਜਾ ਹੋਵੇ। ਇਹ ਮੈਨੂੰ ਲੱਗਦਾ ਠੀਕ ਆ। ਬਾਬਾ ਜੀ ਕਰ ਦਿਓ ਕੰਮ, ਪੂਰ ਚੜਾ ਦਿਓ।
ਕਿਉਂ ਐ ਅਰਜਣਾ, ਕਿੱਧਰ ਫਿਰਦਾ ਸੱਪਾਂ ਦੀਆਂ ਸਰੀਆਂ ਮਿੱਧਦਾ ਓਏ?
ਹਾਂ ਚਾਚਾ। ਚਾਚਾ ਸਿਆਂ, ਸੱਪਾਂ ਦਾ ਡਰ ਨਹੀਂ ਕੋਈ। ਇੱਕ ਨਾਗਣ ਨੂੰ ਚਾਰ ਸਾਲ ਦੁੱਧ ਪਿਆਇਆ ਸੀ।
ਕੰਜਰ ਦਾ ਗੱਲਾਂ ਤੂੰ ਸਪੇਰਿਆਂ ਵਾਲੀਆਂ ਕਰੀ ਜਾਂਦਾ। ਨਾਲੇ ਮਗਰ ਕੀ ਲਗੋ ਰੱਖਿਆ ਓਏ?
ਅਹ ਕੁਛ ਨਹੀਂ ਚਾਚਾ, ਉਹ ਤਾਂ ਮੈਂ ਬਸ ਜਾ ਰਿਹਾ ਸੀਗਾ।
ਆ ਦਿਖਾ ਦਿਖਾ ਮੈਨੂੰ ਕੀ ਹੈਗਾ।
ਕੁਛ ਨਹੀਂ ਹੈਗਾ ਚਾਚਾ। ਉਹ ਚਾਚਾ
ਆਹਾ ਓਏ,
ਆ ਤਾਂ ਚਾਚੇ ਉਹ ਉਹ ਬੇਬੇ ਕਹਿੰਦੀ ਸੀ ਖੀਰ ਕਰਨੀ ਹੈਗੀ ਤੇ ਉਹ ਕਹਿੰਦੀ ਵੀ ਖੋਪੇ ਦੇ ਗੁੱਟ ਫੜ ਲਈ, ਮੈਂ ਜਾਣਾ ਸੀ ਚਾਚੇ।
ਹਾਰ ਸਿੰਗਾਰ ਦਾ ਚੱਕੀ ਫਿਰਦਾ, ਸਿੱਧਾ ਹੋ ਕੇ ਦੱਸ ਦੇ, ਨਹੀਂ ਬੇਬੇ ਕੋਲ ਹੀ ਲੈ ਚੱਲੂ ਤੇਰੀ ਕੋਲੇ।
ਚਾਚਾ ਇਹ ਤਾਂ ਮੱਥਾ ਟੇਕਣਾ ਬੇਬੇ ਕਹਿੰਦੀ ਤੇ ਉਹਦੇ ਵਾਸਤੇ ਲੈ ਕੇ ਆਇਆ ਸੀਗਾ।
ਦੱਸ ਦੱਸਦਾ ਕਿ ਫੇਰਾਂ ਗੰਡਾਸਾ ਤੇਰੇ।
ਚੱਲ ਚੰਗਾ ਚਾਚਾ। ਚਾਚਾ ਸਿਆਂ, ਜਿਹਨੂੰ ਰੱਬ ਵਾਂਗੂ ਪੂਜਿਆ ਉਹੀ ਛੱਤੀ ਸੌ ਕਮੀਆਂ ਗਿਣਾ ਕੇ ਚਲੀ ਗਈ।
ਅੱਛਾ ਕੁੜੀ ਚਿੜੀ ਦਾ ਚੱਕਰ ਆ, ਮੈਂ ਵੀ ਕਿਹਾ ਅਰਜਨ ਮਹਾਦਣ ਉਦਣ ਕੇ ਮੈਂ ਲੱਸਾ ਜਾ ਹੋਈ ਜਾਂਦਾ।
ਹੋਰ ਚਾਚਾ
ਕੋਈ ਨਾ ਮੇਰਾ ਸ਼ੇਰ, ਦਿਲ ਰੱਖ। ਜਿਹੜੀਆਂ ਇਹ ਜਿਹੀਆਂ ਜਨਾਨੀਆਂ ਹੁੰਦੀਆਂ ਨੇ ਨਾ, ਜਵਾਨੀ ਪੈਰੇ ਤਾਂ ਇਹਨਾਂ ਦਾ ਹਜ਼ਾਰਾਂ ਆਸ਼ਕ ਹੁੰਦਾਗਾ, ਬੁੱਢੀ ਉਮਰੇ ਪਤਾ ਲੱਗਦਾਗਾ ਇਹਨਾਂ ਦੀ ਕੁੱਖ ਦਾ ਪੁੱਤ ਵੀ ਨਹੀਂ ਪੁੱਛਦਾ ਹੈਗਾ ਇਹਨਾਂ ਨੂੰ।
ਸਹੀ ਗੱਲ ਆ ਚਾਚਾ।
ਬੁਰਾ ਹਾਲ ਹੋ ਕੇ ਮਰਦੀਆਂ ਨੇ, ਮਨ ਚ ਨਹੀਂ ਕਹਿੰਦਾ ਹੁੰਦਾ।
ਕੀੜੇ ਪੈਣਗੇ ਮਰੇਂਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀਏ ਨੀ ਕੀੜੇ ਪੈਣਗੇ।
ਨਾ ਨਾ ਚਾਚਾ, ਆਪਾਂ ਕਿਸੇ ਦਾ ਮਾੜਾ ਕਿਉਂ ਸੋਚਣਾ।
ਪੁੱਤ ਜਿਹੜਾ ਕਿਸੇ ਦਾ ਮਾੜਾ ਕਰੂਗਾ, ਜਿਹਾ ਜਿਹਾ ਬੀਜੂ ਉਹੋ ਜਿਹਾ ਵੱਢੂ। ਦਿਲ ਨਹੀਂ ਥੋੜਾ ਕਰਿਆ ਕਰਦੇ।
ਚੱਲ ਕੋਈ ਨਾ ਚਾਚਾ, ਆਹ ਕਰਿਆ ਮਾਂ ਮੈਂ।
ਉਹ ਪੁੱਤ ਅਰਜਨ ਬੌਲਾ ਹੋ ਰਿਹਾਗਾ, ਟੂਣੇ ਟੱਪਿਆਂ ਨਾਲ ਕਿਤੇ ਪਿਆਰ ਮਿਲਿਆ? ਨਾਲੇ ਥੂ ਇਹੋ ਜਿਹੇ ਪਿਆਰ ਤੇ ਜਿਹੜੇ ਟੂਣੇ ਟੱਪੇ ਕਰਕੇ ਮਿਲੇ।
ਸੱਚੀ ਗੱਲ ਆ ਚਾਚਾ ਤੇਰੀ, ਮੈਂ ਬਹੁਤ ਵੱਡੀ ਗਲਤੀ ਕਰਨ ਲੱਗਿਆ ਸੀਗਾ, ਪਰ ਹੁਣ ਨਹੀਂ ਕਰੂੰਗਾ ਚਾਚਾ।
ਉਹ ਪੁੱਤ ਸਿਲਾ ਕੱਢਣਾ ਪੈਂਦਾ ਸਿਆਮ ਕਰਮੋਣੀ ਦਾ, ਸਿਲਾ ਕੱਢਣਾ ਪੈਂਦਾ, ਐ ਪਿਆਰ ਪਿਉਰ ਨਹੀਂ ਮਿਲਦਾ ਹੈਗਾ ਜਿਹੜਾ ਚੱਕਰਾਂ 'ਚ ਤੂੰ ਫਿਰਦਾ ਵੀ ਗੁੱਟ ਧਰ ਕੇ ਕਿਤੇ ਤੇਰੇ ਕੋਲੇ ਆ ਜੂਗੀ ਉਹ।
ਹੈਂ? ਹਾਂ, ਇਹ ਕਿਵੇਂ ਚਾਚਾ ਸਿਆ, ਇਹ ਕਿਵੇਂ ਹੋ ਸਕਦਾ?
ਤੂੰ ਕਹਿਣਾ ਚਾਰ ਸਾਲ ਨਾਗਣ ਨੂੰ ਦੁੱਧ ਪਿਆਉਂਦਾ ਰਿਹਾ, ਸੱਤ ਸਾਲ ਤੇਰਾ ਚਾਚਾ ਇੰਦਰਜਾਲ ਪੜਦਾ ਰਿਹਾ। ਉਹ ਕਿਹੜੀ ਡੈਣ ਆ ਜਿਹੜੀ ਤੇਰੇ ਚਾਚੇ ਕੋਲੇ ਨਹੀਂ ਆ ਕੇ ਗਈ?
ਹੈਂ ਚਾਚਾ?
ਜਿਵੇਂ ਤੁਸੀਂ ਕੀ ਕਹਿਣਾ ਹੁੰਦਾ ਅੰਗਰੇਜ਼ੀ 'ਚ, ਪੰਜ ਚਾਰ ਡੈਣਾਂ ਤਾਂ ਮੈਨੂੰ ਪਰਸਨਲੀ ਜਾਣਦੀਆਂ ਨੇ।
ਹੈਂ।
ਹਾਂ
ਫਿਰ ਚਾਚੇ ਮੇਰਾ ਕੰਮ ਕਰਾ ਦੇ ਤੂੰ।
ਅੱਬਾ ਉਹ ਸ਼ੇਰਾ ਦੇ ਰਾਣੀ ਕਰਾਵਾਂਗੇ, ਹੋਰ ਕਿੱਦਾਂ ਕਰਾਵਾਂਗੇ?
ਚੱਲ ਫਿਰ ਚਾਚੇ ਚੱਲੀ ਆ ਜਾ।
ਮੇਰੀ ਗੱਲ ਸੁਣ, ਬੋਤਲ ਲੈ ਕੇ ਸਿਵਿਆਂ 'ਚ ਜਾਣਾ ਪਊ ਕਿਤੇ ਉੱਥੋਂ ਵੀ ਤੈਕੀ ਜੇ ਜਾਵੇਂ।
ਹਾਂ। ਨਾ ਨਾ ਚਾਚਾ, ਮੈਂ ਨਹੀਂ ਡਰਦਾ ਡਰਦਾ, ਬੋਤਲਾਂ ਤਾਂ ਭਾਵੇਂ ਚਾਰ ਮੰਗਾ ਲਾ,
ਨਾਲੇ ਤੇਰੀ ਬਾਈ ਫੇਸ ਗੱਲ ਕਰਾਉਂ, ਜਦੋਂ ਡੈਣ ਬਰਾਬਰ ਬੈਠੀ ਹੋਈ ਨਾ, ਤੂੰ ਵੀ ਕਹੇਗਾ ਹਾਂ, ਤੈਨੂੰ ਐ ਹੱਥ ਮਾਰ ਕੇ ਕਹਿ ਕੇ ਜਾਊਗੀ ਵੀ ਤੇਰਾ ਕੰਮ ਬਣ ਗਿਆ, ਜਾਂ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਕੰਮ ਪੱਕਾ ਹੋ ਜਾਊਗਾ ਚਾਚਾ।
ਉਸ ਟਾਈਮ ਤੇ ਲਿਖਾ ਲਾ ਚਾਹੇ ਦੀ ਜਰ ਹੋ, ਕੀ ਕਹਿੰਦੇ ਨੇ, ਨੋਟਰੀ ਤੋਂ ਟੈਸਟ ਕਰਾ ਲਾ।
ਨਾ ਨਾ ਚਾਚਾ, ਐਂ ਤਾਂ ਭਰੋਸਾ ਤੇਰੇ ਤੇ, ਇਹੀ ਜਿਹੀ ਗੱਲ ਨਹੀਂ ਹੈਗੀ।
ਫਿਰ
ਉਹ ਮੈਨੂੰ ਐਂ ਦੱਸ, ਉਹ ਕੈਨੇਡਾ ਕਨੂਡਾ ਜਾਣ ਨੂੰ ਕਹਿੰਦੀ ਸੀ, ਦੂਰ ਉੱਥੇ ਉੱਥੇ।
ਫਲਾਈਟਾਂ ਕੈਂਸਲ ਹੋ ਜਾਂਦੀਆਂ ਨੇ, ਜਹਾਜ਼ ਉੱਥੇ ਰੁਕ ਜਾਂਦੇ ਨੇ।
ਹੈ ਚਾਚੇ?
ਐਂ ਖਬਰ ਆਉਂਦੀ ਆ ਬੱਦਲਬਾਈ ਹੋ ਗਈ ਅੱਜ ਜਹਾਜ਼ ਨਹੀਂ ਚੜਦਾ।
ਚੱਲ ਫਿਰ ਚਾਚਾ ਮੈਂ ਹੁਣੇ ਬੋਤਲ ਲੈ ਕੇ ਆਉਣਾ।
ਚੱਲ ਤੂੰ ਐ ਕਰ, ਆਥਣੇ ਫਿਰ ਮੈਨੂੰ ਘਰੋਂ ਚੱਕ ਲਈ,
ਹਾਂ, ਅੱਠ ਨੇ ਰਾਤ ਨੂੰ।
ਰਾਤ ਨੂੰ ਜਾਣਾ ਪਊਗਾ, ਬਾਰਾਂ ਵਜੇ ਨਿਕਲਦਾ ਹੁੰਦਾ ਇਹ ਸਲਾ।
ਚਾਚੇ ਕੰਮ ਤਾਂ ਪੱਕਾ ਹੋ ਜਾਊਗਾ ਨਾ?
ਸ਼ੇਰਾ ਤੂੰ ਪਰਵਾਹ ਕਾਹਨੂੰ ਕਰਦਾ, ਮੈਂ ਬਥੇਰੇ ਕੰਮ ਕਰੇ ਨੇ ਇਹ ਜੀ, ਚਾਰ ਚਾਰ ਆੜਨਾ ਰੱਖਦਾ ਹੁੰਦਾ ਸੀ ਮੈਂ ਜਵਾਨੀ ਪਹਿਰੇ। ਹੁਣ ਤੈਨੂੰ ਹੀ ਲੱਗਦਾ ਵੀ ਪਤਾ ਨਹੀਂ ਚਾਚਾ ਕਰੰਟ ਜਾਂ ਛੱਡੀ ਫਿਰਦਾਗਾ।
ਉਹ ਬਸ ਚਾਚਾ ਸਿਆ ਬਸ, ਮੈਂ ਹੁਣੇ ਗਿਆ, ਮੈਂ ਬੋਤਲ ਲੈ ਕੇ ਆਇਆ, ਅੰਗਰੇਜ਼ੀ ਦੀ ਲੈ ਕੇ ਆਉਂਗਾ।
ਬੋਤਲ ਵਧੀਆ ਜੀ ਫੜ ਲਈ ਹੈ।
ਹਾਂ ਹਾਂ ਚਾਚੇ, ਮੈਂ ਆਉਣਾ ਸ਼ਾਮ ਨੂੰ।
ਹਾਂ ਹੋਰ ਇਹੋ ਜਿਹੇ ਚੱਕਰਾਂ 'ਚ ਨਹੀਂ ਪਿਆ ਕਰਦੇ ਬਾਹਮਣਾ ਬੁੰਮਣਾ ਵਾਲਿਆਂ 'ਚ।
ਠੀਕ ਹੈ ਚਾਚੇ, ਸਹੀ ਗੱਲ ਹੈ ਚਾਚਾ,
ਆ ਆ ਜੀ ਆਥਣੇ ਜੇ।
ਆ ਜਾਊਂਗਾ ਚਾਚਾ, ਆ ਜਾਊਂਗਾ। ਇਹ ਕਿੱਧਰ ਫਸ ਗਿਆ?
ਚੱਲ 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 ਚੱਲ, ਆਈ ਨੂੰ ਆਈ ਨੂੰ ਆਈ ਨੂੰ, ਮੋੜ ਲੈ ਮੋੜ ਲੈ ਮੋੜ ਲੈ। ਇੱਥੇ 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 ਰੋਕ ਦੇ ਬਸ, ਰੋਕ ਦੇ ਰੋਕ ਦੇ, ਰੋਕ ਦੇ। ਚੱਲ ਪੈਸੇ ਫੇਰ ਦੇ ਕੇ ਜਾਊਂ, ਚੰਗਾ। ਆਉਂਦਾ ਤਾਂ ਨਹੀਂ ਮੇਰੇ ਸਾਲੇ ਦਾ ਕੋਈ, ਕਿਤੇ ਟੰਬੇ ਫਿਰ ਜਾਣ ਮੇਰੇ। ਹੂੰ। ਇੱਧਰ ਦੇਖਣਾ, ਇੱਧਰ ਹੋਊਗੀ। ਮੈਨੂੰ ਇੱਥੇ ਗਹਾਰਿਆਂ ਜਾਂ ਚ ਵੜ ਕੇ ਆਪ ਦਿੰਦੀ ਨਹੀਂ ਹੈਗੀ, ਪਤਾ ਨਹੀਂ ਕਿੱਧਰ ਫਿਰਦੀ ਹੈਗੀ। ਹੇ
ਤੂੰ ਇੰਨੇ ਟਾਈਮ ਕਾ ਲਾ ਪਹੁੰਚ?
ਟਾਈਮ ਮੈਨੂੰ ਆਪਦੇ ਬਾਪੂ ਦੀ ਪਹਿਰੇਦਾਰੀ ਕਰਨੀ ਪੈਂਦੀ ਹੈ ਉੱਥੇ, ਕਿਤੇ ਮੇਰੇ ਪੰਜ ਤੋਂ ਢਾਈ ਕਿੱਲੇ ਨਾ ਬਣਾ ਦੇ ਉਹ, ਕਿਤੇ ਹੋਰ ਕੋਈ ਜੰਮ ਕੇ ਛੱਡ ਦੇ ਜਵਾਕ ਕੋਈ।
ਤੇ ਕਿਉਂ ਫਾਲਤੂ ਦੀ ਟੈਨਸ਼ਨ ਲਈ ਆ? ਨਾਲੇ ਜੇ ਤੇਰੇ ਘਰੇ ਕੋਈ ਛੋਟਾ ਜਵਾਕ ਆਊਗਾ, ਤੂੰ ਖੇਡ ਲਿਆ ਕਰੀ ਉਹਦੇ ਨਾਲ।
ਨਾ ਬਈ, ਢਾਈ ਕਿੱਲੇ ਬਣ ਜਾਣਗੇ ਮੇਰੇ।
ਮੈਂ ਤਾਂ ਮਜ਼ਾਕ ਕਰਦੀ ਸੀ, ਤੂੰ ਕਿਉਂ ਗੁੱਸਾ ਹੋਈ ਜਾਂਦਾ?
ਹਾਂ,
ਅੱਛਾ ਮੇਰੀ ਗੱਲ ਸੁਣ, ਮੈਂ ਤਾਂ ਐਵੇਂ ਕਹਿੰਦੀ ਸੀ ਵੀ ਛੁੱਟੀਆਂ ਹੋ ਗਈਆਂ, ਇੰਨਾ ਟਾਈਮ ਹੋ ਗਿਆ ਆਪਣੀ ਛੁੱਟੀਆਂ ਹੋਈਆਂ ਨੂੰ, ਫਿਰ ਹੁਣ ਤੂੰ ਮੇਰਾ ਛੁੱਟੀਆਂ ਦਾ ਕੰਮ ਤਾਂ ਕਰ ਦੇ।
ਛੁੱਟੀਆਂ ਦਾ ਕੰਮ ਮੈਂ ਕਿੱਥੋਂ ਕਰਾਂ? ਜਿਹੜੀਆਂ ਤਾਂ ਰੰਗ ਬਰੰਗੀਆਂ ਜਲਤਾਂ ਹੀ ਚੜ ਰੱਖੀਆਂ ਨੇ ਆਹ ਗੁਲਾਬੀ ਦੀਆਂ ਖਾਸ ਕਰਕੇ, ਤਾਂ ਇਹਨਾਂ ਨੂੰ ਦੇਖਦਾ ਮੈਂ ਰੇੜੀ ਦੂਏ ਲੋਟ ਸਮਝਦਾ ਪਿਆ ਮੈਨੂੰ।
ਚੱਲ ਆਪਾਂ ਇਹਦਾ ਵੀ ਕੋਈ ਹੱਲ ਕੱਢ ਲੈਂਦੇ ਆ। ਅਮ, ਤੂੰ ਨਾ ਇੱਕ ਕੰਮ ਕਰ, ਅਮ, ਹਾਂ ਅੱਜ ਰਾਤ ਨੂੰ ਨਾ ਮੇਰੇ ਘਰ ਆ ਕੇ ਮੇਰਾ ਕੰਮ ਕਰਦੀ, ਤੈਨੂੰ ਕਾਪੀਆਂ ਘਰ ਲੈ ਕੇ ਜਾਣ ਦੀ ਲੋੜ ਹੀ ਨਹੀਂ, ਫਿਰ ਤੇਰਾ ਡੈਡੀ ਤੇਰੇ ਬਾਰੇ ਕੁਝ ਸੋਚੂਗਾ ਵੀ ਨਹੀਂ। ਤੂੰ ਮੇਰੇ ਘਰੇ ਬਹਿ ਕੇ ਮੇਰਾ ਕੰਮ ਕਰਦੀ।
ਹਾਂ, ਮੈਂ ਇਹ ਕਰੂੰਗਾ, ਤੇਰੇ ਘਰੇ ਆ ਜਾਊਂਗਾ ਮੈਂ, ਘਰੇ ਆ ਕੇ ਫਿਰ ਮੈਂ ਤੇਰਾ ਕੰਮ ਕਰੂੰਗਾ।
ਹੂੰ
ਹੈ ਤੇ ਮੂੰਹ ਮਿੱਠਾ ਕਰਾਂਗੀ ਫਿਰ?
ਹਾਂ, ਮੈਂ ਕੜਾਹ ਬਣਾ ਲੂੰ।
ਆਈ ਨਹੀਂ ਕਹਿੰਦਾ ਬਈ ਮੈਂ ਮੂੰਹ ਮਿੱਠਾ ਕਰਾਉਣ ਨੂੰ, ਮੈਂ ਤਾਂ ਮੇਰੀਆਂ ਫੀਲਿੰਗਾਂ ਸਮਝ ਤੂੰ, ਮੈਂ ਕਿਵੇਂ ਕਹਿਣਾ ਮੂੰਹ ਮਿੱਠਾ ਕਰਾਉਣ ਨੂੰ।
ਚੱਲ ਚੰਗਾ, ਮੈਂ ਤੈਨੂੰ ਜਲੇਬੀਆਂ ਲਿਆ ਦੂੰ ਬਾਰੂ ਵਾਲਿਆ।
ਬਾਹਰੂ ਵਾਲਾ ਨਹੀਂ ਹੈਗਾ ਮੇਰਾ ਨਾਮ, ਭੁਪਿੰਦਰ ਹੈ ਮੇਰਾ ਨਾਮ ਵਾਲਿਆ। ਚੱਲ ਤੈਨੂੰ ਮਾਫੀ ਹੈ, ਤੂੰ ਭੂਪੀ ਕਹਿ ਲੈ ਯਾਰ।
ਚੱਲ ਠੀਕ ਆ, ਫਿਰ ਤੂੰ ਨਾ ਭੂਪੀ ਰਾਤ ਨੂੰ ਟਾਈਮ ਨਾਲ ਆ ਜੀ, ਮੇਰਾ ਕੰਮ ਕਰਦੀ, ਠੀਕ ਆ?
ਹਾਂ ਚੱਲ ਠੀਕ ਹੈ। ਅਹ ਜੇ ਹੁਣ ਇੱਥੇ ਆਈ ਗਈ ਹੈ, ਮਾੜਾ ਜਿਹਾ ਰੋਮਾਂਟਿਕ ਗੱਲਾਂ ਹੀ ਕਰ ਲਈ ਆਪਾਂ।
ਤੂੰ ਸ਼ਾਮ ਨੂੰ ਘਰੇ ਆਉਣਾ ਹੀ ਆ ਨਾ, ਉਦੋਂ ਕਰਾਂਗੇ ਆਪਾਂ ਗੱਲਾਂ। ਹੁਣ ਨਾ ਇੱਥੋਂ ਜਾ, ਨਾਲੇ ਮੈਂ ਵੀ ਜਾਣੀ ਆ, ਜੇ ਕਿਸੇ ਨੇ ਦੇਖ ਲਿਆ ਨਾ ਐਵੇਂ ਸਿਆਪਾ ਪਵਾਏਗਾ ਮੇਰੀ ਗੱਲ ਤੂੰ।
ਅਹ ਚੱਲ ਠੀਕ ਹੈ। ਕੰਮ ਕੁੰਮ ਦਾ ਤਾਂ ਬਹਾਨਾ ਹੈ, ਪਿਆਰ ਤਾਂ ਬਹੁਤ ਕਰਦੀ ਹੈ ਭੂਪੀ ਨੂੰ। ਰਾਤ ਨੂੰ ਜਾਊਂਗਾ।
ਅੱਛਾ, ਇੱਥੇ ਮਿਲਣ ਆਈ ਐ ਇਹਨੂੰ।
ਚੱਪੜ ਗੰਜੂ ਦਾ ਜ਼ਿਆਦਾ ਨਹੀਂ ਚੰਬਰ ਰਿਹਾ ਯਾਰ।
ਕੋਈ ਨਹੀਂ, ਫਿਰ ਅੱਜ ਰਾਤ ਨੂੰ ਕੱਢਾਂਗੇ ਤੇ ਚਿੱਬ ਆਪਾਂ।
ਤੇ ਕਿਵੇਂ ਕਰੀਏ?
ਕੋਈ ਨਹੀਂ, ਤੂੰ ਮੈਨੂੰ ਫੋਨ ਕਰਦੀ।